ਬੀਤੀ ਦੇਰ ਸ਼ਾਮ ਫਗਵਾੜਾ ਵਿਖੇ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਪ੍ਰਵਾਸੀ ਮਜ਼ਦੂਰਾਂ ਨਾਲ ਮਾਰਕੁੱਟ ਕਰਕੇ ਸੱਤ ਹਜ਼ਾਰ ਦੀ ਨਕਦੀ ਖੋਹ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਪ੍ਰਵਾਸੀ ਮਜ਼ਦੂਰਾਂ ਨੇ ਦੱਸਿਆ ਹੈ ਕਿ ਉਹ ਫੈਕਟਰੀ ਤੋਂ ਕੰਮ ਖਤਮ ਕਰਕੇ ਘਰ ਜਾ ਰਹੇ ਸਨ ਕਿ ਬਾਈਪਾਸ ਨਜ਼ਦੀਕ ਤਿੰਨ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ ਅਤੇ ਸੱਤ ਹਜ਼ਾਰ ਰੁਪਏ ਲੈ ਕੇ ਫਰਾਰ ਹੋ ਗਏ। ਇਸ ਮੌਕੇ ਪੀੜਤਾਂ ਨੇ ਫਗਵਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
लड्डू कुमार।
है जी?
लड्डू कुमार।
कहाँ रहते हैं?
बिहार।
यहाँ कहाँ रहते हैं?
बाईपास।
बाईपास। तो आज सिविल हॉस्पिटल में आए, क्या मामला क्या है सर?
वो ठो मारा बढ़िया बढ़िया से मुझको।
कि, किन्होंने मारा?
इधर इधर पैर और सब तोड़ दिया।
हम्म काते आए सी ये बंदे?
तीन तीन बंदे थे, स्प्लेंडर से आया था।
तो आप कहाँ में, में मोटरसाइकिल में थे आप भी?
नहीं, पैदल।
नहीं, हम पैदल थे।
पैदल थे।
हमसे चारों बंदा पैदल थे।
तो कितने पैसे लगे आपसे?
वो पाँच हजार।
उनको पाँच हज़ार रुपया खर्चा था, वो पाँच हज़ार उनको था।
हैं? आपने कितने पैसे
हाँ, ये बोलते हैं।
कितने पैसे लिए आपसे?
जो पै, पैसा तो हर।
वो पैसा पाँच हजार ले लिया, छीन लिया।
छः हज़ार। तो कोई मोबाइल फ़ोन वगैरह भी खोया उन्होंने?
नहीं, मोबाइल नहीं दिए।
हम्म।
और सर कल पैसा दिया तो हम लेके आज ही गए थे तो छीन लिया।
वो आ रहे थे तो तीन आदमी स्प्लेंडर से आया, वो एक बैग मारने लगा, बगैर पूछे कुछ भी नहीं पूछा, मारने लगा।
हम्म।
वो रुपया वो ऊपर रखे थे तो ये चीज निकाल लिया हल्दी हाथ पकड़ा तो हाथ तो सुसरा गया अभी, वो लेकर निकल गया मार करके।
कितने पैसे थे आपके?
दो हजार।
दो हज़ार। तो फ़ोन भी लेकर गए?
फोन जेब में रखे थे।
हम्म। कहाँ पे हुआ ये?
वो वहाँ पेट्रोल पंप के आगे थोड़ा निकलते हैं तो वहाँ पर ही हुआ, जंगल है ना थोड़ा इस साइड में।
कितने बजे हुआ?
अभी तुरंत जस्ट साढ़े छः बजे टाइप करीब में।
आधा घंटा।
कौन सी फैक्ट्री में काम करते हैं आप?
टाइल्स का उधर फैक्ट्री का है।
पुलिस सूचना दी इस मामले को लेकर? पुलिस को जानकारी दी आपको?
ਦੇ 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 ਮੈਂ ਹੀ ਦੇਖਿਆ।
दे दिए।
ਉਧਰ ਸਰਵਰ ਗੁਲਾਮ ਸੱਬਾ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਇਹੋ ਜਿਹੇ ਲੋਕਾਂ ਨੂੰ ਫੜ ਕੇ ਸਲਾਖਾਂ ਵਿੱਚ ਸੁੱਟਿਆ ਜਾਵੇ।
ਇਹ ਮੁੰਡੇ ਮੇਰੇ ਕੋਲ, ਇਹ ਲੱਡੂ ਮੁੰਡਾ ਫੈਕਟਰੀ ਕੰਮ ਕਰਦਾ, ਖੁਰਮਪੁਰ ਵਿਖੇ ਇੰਟਰਲੋਕ ਟਾਇਲ ਬਣਾਉਂਦੇ ਹਾਂ ਅਸੀਂ। ਇਹ ਉੱਥੋਂ ਛੁੱਟੀ ਕਰਕੇ ਬਾਈਪਾਸ ਤੇ ਰਹਿੰਦੇ ਆ ਮੇਰੇ ਕੋਲ। ਇਹ ਉੱਥੋਂ ਆ ਰਹੇ ਸੀ ਕਿ ਰਸਤੇ ਵਿੱਚ ਨਾ ਤਿੰਨ ਮੁੰਡੇ ਸਪਲੈਂਡਰ ਤੇ ਇਹਨਾਂ ਨੂੰ ਗੈਲਕੋ ਪੰਪ ਦੇ ਪਰਲੇ ਪਾਸੇ ਮਿਲੇ ਔਰ ਇਹਨਾਂ ਨੂੰ ਸਾਰਿਆਂ ਨੂੰ ਖਿੱਚ ਧੂਹ ਕਰਨ ਲੱਗ ਪਏ। ਇਹਨਾਂ ਦੇ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ। ਜਦੋਂ ਇਹਨਾਂ ਨੇ ਮੋਬਾਈਲ ਨਹੀਂ ਦਿੱਤੇ ਤਾਂ ਇਹ ਮੁੰਡੇ ਦੇ ਵੀ ਸੱਟ ਮਾਰ ਦਿੱਤੀ ਰਕੇਸ਼ ਦੇ।
यहाँ पर नचाया भी है पूरा।
ਤੋ ਰਕੇਸ਼ ਦੇ ਸੱਟਾਂ ਮਾਰੀਆਂ, ਇਹ ਮੁੰਡੇ ਦੇ ਵੀ ਕਾਫੀ ਸੱਟਾਂ।
ਹਾਂਜੀ।
ਇੱਕੋ ਪੰਜ ਹਜ਼ਾਰ ਰੁਪਈਆ ਖੋਹ ਕੇ ਲੈ ਗਏ, ਇੱਕੋ ਦੋ ਹਜ਼ਾਰ ਰੁਪਈਆ ਖੋਹ ਕੇ ਲੈ ਗਏ।
ਇਹਦਾ ਨਾਂ ਕੀ ਹੈ ਜੀ?
ਇਹਦਾ ਨ- ਨਾਂ ਲੱਡੂ ਕੁਮਾਰ।
ਤੇ ਇਹਦਾ ਨਾਂ ਕੀ ਹੈ?
ਇਹਦਾ ਰਕੇਸ਼ ਕੁਮਾਰ।
ਤੇ ਇਹ ਕਿੱਥੋਂ ਕਿੱਥੇ ਆ ਰਹੇ ਸੀ ਇਹ?
ਇਹ ਉਧਰਲੀ ਫੈਕ ਖੁਰਮਪੁਰ ਫੈਕਟਰੀ ਤੋਂ ਮੇਰੀ ਇੱਧਰਲੀ ਫੈਕਟਰੀ ਬਾਈਪਾਸ ਤੇ ਆ ਰਿਹਾ ਸੀ।
ਤੇ ਕਾਹਤੇ ਸੀਗੇ?
ਇਹ ਪੈਦਲ ਸੀਗੇ। ਉਹ ਬੰਦੇ ਸਪਲੈਂਡਰ ਤੇ ਸੀ, ਇਹਨਾਂ ਨੂੰ ਕੋਈ ਪਛਾਣ ਤਾਂ ਨਹੀਂ ਹੋਏ।
ਪਤਾ ਲੱਗਾ ਕੁਛ? ਕਿੰਨੇ ਵਿਅਕਤੀ ਸੀਗੇ ਜੀ?
ਉਹਨਾਂ ਕੋਲ ਹਥਿਆਰ ਸੀ, ਮਾਰੂ ਹਥਿਆਰ।
ਔਰ ਉਹਦੇ ਨਾਲ ਹੀ ਇਹਦੇ ਤੇ ਮੁੰਡੇ ਦੇ ਵੀ ਕਾਫੀ ਸੱਟਾਂ ਮਾਰੀਆਂ, ਇਹ ਮੁੰਡੇ ਦੇ ਵੀ ਕਾਫੀ ਸੱਟ- ਇਹ ਵੀ ਉਹਨਾਂ ਨੇ ਵੀ ਕ- ਹੱਥੋਂ ਪਾਈ ਕੀਤੀ। ਚਾਰ ਜਣੇ ਸੀ ਇਹ, ਸਾਰਿਆਂ ਨੇ ਹੱਥੋਂ ਪਾਈ ਕੀਤੀ। ਪੈਸੇ ਜਿਹੜੇ ਸੀ ਇਹਨਾਂ ਕੋਲ ਖੋਹ ਕੇ ਲੈ ਗਏ, ਮੋਬਾਈਲ ਇਹ ਲੈ ਕੇ ਭੱਜ ਗਿਆ, ਇਹ ਆਪਣਾ ਮੋਬਾਈਲ ਨਹੀਂ ਇਹਨੇ ਛੱਡਿਆ।
ਟੋਟਲ ਕਿੰਨੇ ਪੈਸੇ ਲੱਗੇ ਜੀ?
ਪੰਜ ਹਜ਼ਾਰ ਇਹ ਮੁੰਡੇ ਕੋਲ ਲੈ ਗਏ, ਦੋ ਹਜ਼ਾਰ ਇਹ ਕੋਲ, ਸੱਤ ਹਜ਼ਾਰ ਰੁਪਈਆ ਲੈ ਗਏ। ਖਰਚਾ ਲੈ ਕੇ ਆਏ ਸੀ ਵਿਚਾਰੇ ਮੇਰੇ ਕੋਲ ਹੁਣੇ ਰਾਸ਼ਨ।
ਅਤੇ ਪੁਲਿਸ ਨੂੰ ਸੂਚਨਾ ਦਿੱਤੀ ਇਸ ਮਾਮਲੇ?
ਪੁਲਿਸ ਨੂੰ ਸੂਚਨਾ ਦੇਤੀ ਐ, ਮਤਲਬ ਕਟਾਤੀ ਆ।
ਪੁਲਿਸ ਆਈ ਸੀ ਮੌਕੇ 'ਤੇ?
ਪੁਲਿਸ ਵਾਲਿਆਂ ਨੇ ਕਹਿੰਦੇ ਅਸੀਂ ਆ ਗਏ ਹੁਣੇ ਸਿਵਲ ਹਸਪੀਟਲ ਫਗਵਾੜੇ।
ਕੀ ਮੰਗ ਰੱਖਦੇ ਜਿੱਦਾਂ ਸ਼ਹਿਰ ਦੇ ਵਿੱਚ ਬਾਹਰ?
ਮੰਗ ਇਹੀ ਆ, ਦੇਖੋ ਸ਼ਹਿਰ ਦੇ ਵਿੱਚ ਕ੍ਰਾਈਮ ਰੇਸ਼ੋ ਵੱਧ ਰਹੀ ਆ ਬਹੁਤ ਜ਼ਿਆਦਾ। ਇਸ ਕ੍ਰਾਈਮ ਰੇਸ਼ੋ ਨੂੰ ਜਿਹੜੀ ਠੱਲ ਪਾਈ ਜਾਵੇ, ਨਹੀਂ ਤਾਂ ਆਮ ਲੋਕਾਂ ਦਾ ਜੀਣਾ ਮੁਹਾਲ ਹੋ ਜਾਊਗਾ। ਇੱਥੇ ਤਾਂ ਕੋਈ ਵੀ ਬੰਦਾ ਕਿਸੇ ਨੂੰ ਵੀ ਲੁੱਟ ਕੇ ਲੈ ਜਾਊਗਾ। ਅੱਜ ਦੇਖੋ ਆ ਇਹ ਵਿਚਾਰੇ ਪਰਦੇਸੀ ਆਦਮੀ ਆ, ਜਿਨ੍ਹਾਂ ਕੋਲ ਦੋ ਚਾਰ ਪੰਜ ਹਜ਼ਾਰ ਬਦਲੇ ਇਹ ਕੰਮ ਕਰ ਸਕਦੇ, ਕਿਸੇ ਕੋਲ ਜ਼ਿਆਦਾ ਰਕਮ ਹੋਵੇ ਤਾਂ ਬੰਦਾ ਹੀ ਮਾਰ ਦੇਣਗੇ। ਸੋ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਜਿਨ੍ਹਾਂ ਲੋਕਾਂ ਨੇ ਇਹ ਵਾਰਦਾਤ ਕੀਤੀ ਆ।